ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਅੱਜ ਕਰਦੇ ਹਾਂ ਆਪਾਂ ਗੱਲ ਜਿਹੜਾ ਦੋ ਹਜ਼ਾਰ ਪੱਚੀ ਬਿਜਲੀ ਐਕਟ ਹੈ। ਇਹ ਸਾਰਿਆਂ ਨੂੰ ਪਤਾ ਹੈਗਾ ਵੀ ਕਿੰਨਾ ਸਾਰੇ ਜਥੇਬੰਦੀਆਂ, ਯੂਨੀਅਨਾਂ, ਜਿੰਨੇ ਵੀ ਆਪਣੀਆਂ ਖੱਬੇ ਪੱਖੀ ਪਾਰਟੀਆਂ, ਉਹ ਸਾਰੀ ਬਿਜਲੀ ਐਕਟ ਦਾ ਜਿਹੜਾ ਦੋ ਹਜ਼ਾਰ ਪੱਚੀ ਦਾ ਐਕਟ ਬਣਾਇਆ ਜਿਹੜਾ, ਉਹਦਾ ਹਰੇਕ ਵਿਰੋਧ ਕਰ ਰਿਹਾ ਹੈਗਾ ਵੀ ਜੇ ਇਹ ਪਾਸ ਕਰਦੇ ਆ, ਲਾਗੂ ਕਰਦੇ ਆ, ਤਾਂ ਆਪਾਂ ਨੂੰ ਬਹੁਤ ਵੱਡਾ ਇਹਦਾ ਨੁਕਸਾਨ ਹੈਗਾ। ਕਿਉਂਕਿ ਜਿਹੜਾ ਹੁਣ ਇਹ ਕੀ ਕਰ ਰਹੇ ਨੇਗੇ, ਇਹ ਬਿਜਲੀ ਬੋਰਡ ਨੂੰ ਖਤਮ ਹੀ ਕਰ ਰਿਹਾ ਹੈ। ਪੀਐਸਸੀਐਲ ਜਿਹੜਾ ਮਹਿਕਮਾ ਹੈਗਾ, ਇਹ ਹੁਣ ਤਾਂ ਇਹ ਸਰਕਾਰ ਦੇ ਕੁਛ ਤਾਂ ਹੱਥਾਂ 'ਚ ਹੈਗਾ, ਕੁਛ ਤਾਂ ਇਹਨਾਂ ਨੇ ਫਿਰ ਵੀ ਬਹੁਤ ਚੱਲ ਸਰਕਾਰ ਦੇ ਹੱਥਾਂ 'ਚ ਹੀ ਆ ਹਲੇ ਵੀ। ਤੇ ਜਿਹੜਾ ਸਰਕਾਰ ਜਿਹੜੀਆਂ ਆਪਾਂ ਨੂੰ ਬੇਸ਼ੱਕ ਉਹ ਘਰਾਂ ਦੀ ਸਬਸਿਡੀ ਹੈਗੀ, ਬੇਸ਼ੱਕ ਉਹ ਛੇ ਸੌ ਯੂਨਿਟ ਲਾ ਲਓ, ਜਿਵੇਂ ਐਸਸੀ ਤੇ ਬੀਸੀ ਨੂੰ ਮਿਲਦੀ ਆ ਯੂਨਿਟ, ਉਹ ਵੀ ਵਿੱਚ ਹੀ ਆ ਗਏ ਸਾਰੇ। ਤੇ ਇਸੇ ਤਰ੍ਹਾਂ ਹੀ ਜਿਹੜੀਆਂ ਘਰਾਂ ਆਪਣੀਆਂ ਖੇਤਾਂ ਵਾਲੀਆਂ ਮੋਟਰਾਂ ਨੇ, ਸਾਰਾ ਜਿਹੜਾ ਇਹਦੇ ਵਿੱਚ ਸਬਸਿਡੀਆਂ ਦਾ ਜਿਹੜਾ ਜੁਗਾੜ ਹੈ ਬਿਜਲੀ ਬੋਰਡ ਦਾ, ਉਹ ਸਾਰਾ ਖਤਮ ਹੋ ਜਾਊਗਾ। ਖਤਮ ਕਿਵੇਂ ਹੋਊਗਾ? ਜੇ ਦੋ ਹਜ਼ਾਰ ਪੱਚੀ ਬਿਜਲੀ ਐਕਟ ਪਾਸ ਹੁੰਦਾ ਹੈਗਾ, ਇਹ ਸਰਕਾਰ ਕਰਨ ਜਾ ਰਹੀ ਹੈਗੀ, ਹੁੰਦਾ ਕੀ ਹੈ, ਕਰਨ ਜਾ ਰਹੀ ਹੈਗੀ ਵੱਡੇ ਪੱਧਰ ਦੇ ਉੱਤੇ। ਇਹ ਦੋ ਹਜ਼ਾਰ ਇੱਕੀ ਦੇ ਵਿੱਚ ਹੀ ਇਹ ਇਹਦੀਆਂ ਤਿਆਰੀਆਂ ਸ਼ੁਰੂ ਹੋਈਆਂ ਹੋਈਆਂ ਨੇਗੀਆਂ। ਤੇ ਜਿਹੜੇ ਆਪਾਂ ਕਹਿਣਾ ਵੀ ਚਿੱਪ ਵਾਲੇ ਮੀਟਰ ਕਦੇ ਕਦੇ ਲੱਗ ਰਹੇ ਨੇਗੇ, ਉਹ ਇਹੀ ਸਿਸਟਮ ਹੈਗਾ। ਚਿੱਪ ਵਾਲੇ ਮੀਟਰ ਲਾਉਣ ਦਾ ਮਕਸਦ ਕੇਰਾਂ ਆਪਣੀ ਜਿਹੜੀ ਇਹ ਰਗ ਦੇ ਉੱਤੇ ਹੱਥ ਧਰ ਕੇ ਦੇਖਦੇ ਆ ਵੀ ਲੋਕ ਕਿੰਨਾ ਕੁ ਨਬਜ ਉੱਤੇ ਹੱਥ ਧਰ ਕੇ ਵੀ ਕਿੰਨੀ ਕੁ ਚੰਘਿਆੜ ਮਾਰਦੇ ਨੇ, ਪਰ ਉਹਦਾ ਹਜੇ ਪਤਾ ਨਹੀਂ ਲੱਗਣ ਦਿੰਦੇ, ਕਿਉਂਕਿ ਵੀ ਹਜੇ ਉਹਦੀਆਂ ਜਿਹੜੀਆਂ ਸਬਸਿਡੀਆਂ ਉਵੇਂ ਜੁਕਰੀ ਚੱਲੀ ਜਾਂਦੀਆਂ ਨੇ, ਉਹਦੀਆਂ ਸਹੂਲਤਾਂ ਨੇ। ਜਿਹੜਾ ਇਹ ਬਿੱਲ ਹੈਗਾ, ਜਿਹੜਾ ਚਿੱਪ ਵਾਲਾ ਮੀਟਰ ਜਾਂ ਇਹਨੂੰ ਪ੍ਰੀਪੇਡ ਮੀਟਰ ਲਾ ਲਓ, ਤਾਂ ਇਹ ਜਿਹੜਾ ਇਹਦਾ ਬਿੱਲ ਹੈਗਾ ਉਹ ਮੋਬਾਈਲ ਦੇ ਉੱਤੇ ਆਉਣ ਲੱਗ ਗਿਆ ਮਹੀਨੇ ਦੀ ਮਹੀਨੇ। ਇਹ ਪਤਾ ਹੀ ਹੋਣਾ ਜਿਹਦੇ ਲੱਗੇ ਆ, ਉਹ ਆਪਦਾ ਚੈੱਕ ਕਰ ਲੈਣ। ਤੇ ਸਾਡੇ ਤਾਂ ਇਹ ਲੱਗਿਆ ਹੈਗਾ, ਅਸੀਂ ਵੀ ਦੇਖ ਰਹੇ, ਅਨਪੜ੍ਹ ਬੰਦਾ ਹੈਗਾ, ਉਹਨੂੰ ਮੋਬਾਈਲ ਦੇ ਉੱਤੇ ਆਉਂਦਾ ਹੈਗਾ ਬਿੱਲ, ਉਹਨੂੰ ਪਤਾ ਨਹੀਂ ਕਦੋਂ ਉਹਦਾ ਮੀਟਰ ਬਦਲ ਗਏ। ਤੇ ਜਿਹੜੀਆਂ ਆਪਣੇ ਇੰਨੀਆਂ ਮਹਿੰਗੀਆਂ ਕੀਮਤੀ ਜ਼ਮੀਨਾਂ ਜਿਹੜੀਆਂ ਆਪਣੇ ਪਿੰਡਾਂ ਦੇ ਵਿੱਚੋਂ ਕੱਟੀਆਂ ਹੋਈਆਂ ਨੇਗੀਆਂ, ਜਿੱਥੇ ਗ੍ਰਿਡ ਬਣੇ ਹੋਏ ਨੇ, ਜਿੱਥੇ ਬਿਜਲੀ ਬੋਰਡ ਦੇ ਦਫ਼ਤਰ ਬਣੇ ਨੇ, ਜਿੱਥੇ ਸੌ ਸੌ ਏਕੜ ਦੇ ਵਿੱਚ ਬਿਜਲੀ ਗ੍ਰਿਡ ਬਣੇ ਨੇ, ਉਹ ਸਾਰੀਆਂ ਜਿਹੜੀਆਂ ਜ਼ਮੀਨਾਂ ਨੇ ਉਹ ਸਾਰੀਆਂ ਕਾਰਪੋਰੇਟ ਹੱਥਾਂ ਦੇ ਘਰਾਣਿਆਂ, ਕਾਰਪੋਰੇਟਾਂ ਦੇ ਹੱਥ 'ਚ ਵਗ ਜਾਣੀਆਂ ਨੇਗੀਆਂ ਜਦੋਂ ਉਹ ਐਕਟ ਪਾਸ ਹੋ ਗਿਆ, ਕਿਉਂਕਿ ਜਿਹੜੀ ਸਰਕਾਰ ਹੈਗੀ ਇਹਨੂੰ ਪ੍ਰਾਈਵੇਟ ਕਰਨ ਜਾ ਰਹੀ ਹੈਗੀ, ਕਾਰਪੋਰੇਟ ਹੱਥਾਂ ਦੇ, ਅੰਬਾਨੀਆਂ ਅਡਾਨੀਆਂ ਦੇ ਇਹ ਹੱਥ 'ਚ ਦੇ ਰਹੀ ਹੈ ਇਸ ਇਹ ਇਹ ਚੀਜ਼ਾਂ ਨੂੰ। ਜਿਵੇਂ ਮੰਨ ਲਓ ਆਪਣਾ ਜੀਓ ਦਾ ਸਿਮ ਸੀਗਾ, ਜੀਓ ਆਇਆ ਪਹਿਲਾਂ, ਜੀਓ ਦੇ ਵਿੱਚ ਆਪਾਂ ਨੂੰ ਕਹਿੰਦੇ ਵੀ ਤਿੰਨ ਮਹੀਨੇ ਡਾਟਾ ਫ੍ਰੀ ਹੈ, ਜਿੰਨਾ ਮਰਜ਼ੀ ਵਰਤੋ। ਉਦੋਂ ਬਾਅਦ ਫੇਰ ਤਿੰਨ ਮਹੀਨੇ ਕਰਤਾ, ਉਦੋਂ ਬਾਅਦ ਫੇਰ ਤਿੰਨ ਮਹੀਨੇ ਕਰਤਾ। ਘੱਟੋ ਘੱਟ ਵੀ ਇਹ ਸਾਲ ਭਰ ਦੇ ਲਗਭਗ ਇਹ ਆਪਾਂ ਨੂੰ ਚੱਲਿਆ ਵੀ ਜਦੋਂ ਸਾਰਿਆਂ ਨੇ ਜੀਓ ਸਿਮ ਲੈ ਲਏ, ਮੋਬਾਈਲ ਲੈ ਲਏ, ਤਾਂ ਉਦੋਂ ਬਾਅਦ ਵੀ ਇਹ ਆਪਾਂ ਨੂੰ ਇੱਕ ਚੇਟਕ ਲੱਗ ਗਈ ਵੀ ਆਪਾਂ ਉਹ ਤੋਂ ਬਿਨਾਂ ਬਚ ਹੀ ਨਹੀਂ ਸਕਦੇ, ਨੈਟ ਤੋਂ ਬਿਨਾਂ। ਨੈਟ ਦੇ ਵਿੱਚ ਆਪਾਂ ਨੂੰ ਇੰਨਾ ਗੜੋਤ ਆ ਵੀ ਆਪਾਂ ਬੱਚਿਆਂ ਤੋਂ ਲਾ ਆਪਾਂ ਆਪ ਵੀ ਸਾਰੇ ਜਿੰਨੇ ਬੰਦੇ ਨੇ ਉਹਨੂੰ ਆਪਾਂ ਯੂਜ਼ ਕਰਨ ਲੱਗ ਗਏ। ਹੁਣ ਦੇਖੋ, ਉਦੋਂ ਬਾਅਦ ਫਿਰ ਉਹਨਾਂ ਨੇ ਕੀ ਕਰਿਆ? ਉਹਨਾਂ ਨੇ ਰੈਂਟ ਧਰਤਾ, ਰੈਂਟ ਫਿਰ ਸਾਢੇ ਤਿੰਨ ਸੌ ਧਰਤਾ, ਸਾਢੇ ਤਿੰਨ ਸੌ ਤੋਂ ਪੰਜ ਸੌ ਧਰਤਾ, ਅੱਜ ਉਹੀ ਰੈਂਟ ਹਜ਼ਾਰ ਰੁਪਿਆ ਹੋ ਗਿਆ। ਤੇ ਫਿਰ ਉਹ ਉਹ ਜਿਹੜੀਆਂ ਇਹ ਸਕੀਮਾਂ ਸੀ ਉਹਨਾਂ ਦੇ ਹੱਥਾਂ 'ਚ ਵਗ ਗਈਆਂ। ਆਪਣੀਆਂ ਜਿਹੜੀਆਂ ਛੋਟੀਆਂ, ਜਿਵੇਂ B S N L ਸਰਕਾਰੀ ਅਦਾਰਾ ਸੀਗਾ, ਉਹ ਫੇਲ ਹੋ ਚੁੱਕਿਆ ਹੈ। ਜਿਹੜੇ ਹੁਣ ਇਹ ਅੰਬਾਨੀਆਂ ਦੇ, ਕਾਰਪੋਰੇਟ ਘਰਾਣੇ ਦੇ ਹੱਥਾਂ 'ਚ ਦੇ ਰਹੇ ਨੇਗੇ, ਉਹ ਕੀ ਕਰਨਗੇ ਇਹਨੂੰ? ਐਵੇਂ ਜੁਕਰੀ ਬਿਜਲੀ ਵਾਲਾ ਕੰਮ ਹੋਊ ਆਪਣੇ ਨਾਲ। ਉਹ ਜਿਵੇਂ ਆਪਾਂ ਰੀਚਾਰਜ ਜਿਹੋ ਜਿਹਾ ਕਰਾਇਆ ਕਰਾਂਗੇ, ਉਹ ਪ੍ਰਾਈਵੇਟ ਹੋਊਗਾ ਸਾਰਾ ਸਿਸਟਮ। ਜਿਹੜਾ ਹੁਣ ਮੰਨ ਲਓ ਵੀ ਠੇਕੇਦਾਰ ਹੈਗਾ ਕੋਈ, ਠੇਕੇ ਤੇ ਕੋਈ ਕਾਰੋਬਾਰੀ ਕੋਈ ਕੰਮ ਕਰਦਾ ਹੈਗਾ, ਜਦੋਂ ਉਹਨੂੰ ਘਾਟਾ ਪੈਂਦਾ ਉਹ ਹੋਰ ਚੱਕ ਦਿੰਦਾ ਰੇਟ। ਜਦੋਂ ਕੋਈ ਘਾਟਾ ਪਊਗਾ, ਬੇਸ਼ੱਕ ਜਿਹੜੀ ਉਹ ਯੂਨਿਟ ਹੈਗੀ ਉਹ ਕਿੰਨੀ ਚੱਕਿਆ ਕਰਨਗੇ। ਉਹਨਾਂ ਨੇ ਕੀ ਕਰਨਾ ਹੈਗਾ? ਉਹਨਾਂ ਨੇ ਇੱਕ ਟਾਵਰ ਲਾ ਲੈਣੇ, ਜਿਵੇਂ ਪਿੰਡਾਂ ਦੇ ਵਿੱਚ ਜਿਵੇਂ ਆਪਣੇ ਮੋਬਾਈਲਾਂ ਦੇ ਟਾਵਰ ਲੱਗੇ, ਉਵੇਂ ਜੁਕਰੀ ਉਹ ਟਾਵਰ ਲੱਗਣਗੇ। ਉਹਨਾਂ ਨੇ ਸਾਰੀਆਂ ਅਲੱਗ-ਅਲੱਗ ਕੰਪਨੀਆਂ ਦੀਆਂ ਆਪਣੀਆਂ ਛਤਰੀਆਂ ਉਹਨਾਂ ਨੇ ਧਰ ਦੇਣੀਆਂ ਨੇਗੀਆਂ ਕਿ ਉਹ ਇੰਨੇ ਭਾਗਾਂ ਦੇ ਵਿੱਚ ਇਹਨੂੰ ਵੰਡ ਦੇਣਗੇ। ਤੇ ਚੀਜ਼ ਤਾਂ ਇਹਨਾਂ ਦੀ ਇੱਕ ਹੀ ਹੁੰਦੀ ਹੈ ਕਿ ਬੇਸ਼ੱਕ ਉਹ ਕਿਸੇ ਵੀ ਕੰਪਨੀ ਦਾ ਹੈਗਾ, ਕੋਈ ਦਸ ਰੁਪਏ ਇੱਧਰ ਉੱਧਰ ਹੋ ਸਕਦੇ ਆ, ਪਰ ਰੇਟ ਉਹ ਕੋਈ ਵੀ ਕੰਪਨੀ ਮਾਰ ਤਾਂ ਖਾਂਦੀ ਨਹੀਂ ਗੀ। ਪਰ ਉਹ ਜਦੋਂ ਸਾਰਾ ਇਹ ਤਹਿਸ ਨਹਿਸ ਹੋ ਗਿਆ ਸਰਕਾਰੀ ਆਪਣਾ ਅਦਾਰਾ ਜਿਹੜਾ ਬਿਜਲੀ ਦਾ, ਉਹ ਸਾਰਾ ਫਿਰ ਆਪਾਂ ਨੂੰ ਸਬਸਿਡੀਆਂ ਆਪਣੀਆਂ ਸਾਰੀਆਂ ਨਾਲ ਦੀ ਨਾਲ ਖਤਮ। ਕੋਈ ਤਿੰਨ ਸੌ ਯੂਨਿਟ ਨਹੀਂ ਫ੍ਰੀ ਮਿਲਣੀ, ਕੋਈ ਛੇ ਸੌ ਯੂਨਿਟ ਨਹੀਂ ਮਿਲਣੀ, ਕੋਈ ਗਰੀਬ ਜਨਤਾ ਨੂੰ ਜੋ ਦੋ ਕਿਲੋ ਲੋਡ ਦੇ ਮੁਤਾਬਕ ਉਹਨਾਂ ਨੂੰ ਐਸਸੀ ਵਰਗ ਨੂੰ ਸਕੀਮਾਂ ਨੇ, ਉਹ ਸਾਰੀਆਂ ਸਹੂਲਤਾਂ ਖਤਮ ਹੋ ਜਾਣਗੀਆਂ। ਜਿਵੇਂ ਖੇਤਾਂ ਵਾਲੀਆਂ ਮੋਟਰਾਂ ਨੇ, ਉਹ ਖਤਮ ਹੋ ਜਾਣਗੀਆਂ। ਖਤਮ ਇਸ ਕਰਕੇ ਹੋ ਜਾਣਗੀਆਂ ਜਦੋਂ ਕਾਰਪੋਰੇਟ ਹੱਥਾਂ ਦੇ ਘਰਾਣਿਆਂ ਦੇ ਵਿੱਚ ਇਹ ਵਗ ਗਿਆ, ਉਹ ਸਾਰੀਆਂ ਉਹ ਖਤਮ ਹੋ ਜਾਣਗੀਆਂ। ਦੋਸਤੋ, ਇਹ ਸਾਰਾ ਆਪਾਂ ਨੂੰ ਇੱਕ ਬਹੁਤ ਵੱਡੀ ਲੜਾਈ ਲੜਨੀ ਪੈਣੀ ਹੈਗੀ। ਇਹ ਪੰਜਾਬ ਸਰਕਾਰ ਦੇ ਨਾਲ ਵੀ ਹੈ ਤੇ ਇਹ ਲੜਾਈ ਆਪਣੀ ਸੈਂਟਰ ਸਰਕਾਰ ਦੇ ਨਾਲ ਵੀ ਆਪਾਂ ਨੂੰ ਬਹੁਤ ਜ਼ਿਆਦਾ ਲੜਨੀ ਪੈਣੀ ਹੈਗੀ। ਇਹਦਾ ਆਪਾਂ ਇੱਕ ਸਾਰਿਆਂ ਨੇ, ਕੋਈ ਇਹ ਨਾ ਕਿਹੋ ਵੀ ਕੱਲੀਆਂ ਜਥੇਬੰਦੀਆਂ ਜਾਂ ਹੋਰ ਖੱਬੇ ਪੱਖੀ ਪਾਰਟੀਆਂ ਲੜਦੀਆਂ ਨੇ, ਜਿੱਥੇ ਵੀ ਕਾਲ ਆਉਂਦੀ ਆ, ਜਿੱਥੇ ਵੀ ਇਹਨੂੰ ਆਪਾਂ ਵੱਧ ਤੋਂ ਵੱਧ ਆਪਾਂ ਸੰਘਰਸ਼ ਦੇ ਵਿੱਚ ਜਾਣਾ ਚਾਹੀਦਾ ਆਪਾਂ ਨੂੰ ਸਾਰਿਆਂ ਨੂੰ, ਤੇ ਇਕੱਲੇ ਬੰਦੇ ਦਾ ਕੁਛ ਨਹੀਂ ਵੱਟੀਦਾ। ਇਸ ਕਰਕੇ ਜਿਵੇਂ ਆਪਣਾ ਆਪਣੇ ਡੈਮਾਂ ਦੇ ਵਿੱਚੋਂ ਆਪਣਾ ਹੁਣ ਇਹ ਹਿੱਸਾ ਕੱਢਤਾ ਵੀ ਪੰਜਾਬ ਦਾ ਤਾਂ ਉਹਦੇ ਵਿੱਚ ਹਿੱਸਾ ਹੀ ਨਹੀਂ ਹੈਗਾ, ਕਿਉਂਕਿ ਜਿਹੜੀ ਬਿਜਲੀ ਬਣਾਉਣੀ ਉਹ ਡੈਮਾਂ ਨੇ ਬਣਾਉਣੀ ਹੈ। ਜਦੋਂ ਡੈਮਾਂ ਦੇ ਵਿੱਚੋਂ ਆਪਣਾ ਪੰਜਾਬ ਦਾ ਹੱਕ ਖਤਮ ਕਰਤਾ, ਇਸੇ ਤਰ੍ਹਾਂ ਹੀ ਆਪਣਾ ਸਾਰਾ ਬਿਜਲੀ ਬੋਰਡ ਦੇ ਉੱਤੋਂ ਆਪਣਾ ਜਿਹੜਾ ਹੱਕ ਹੈ, ਜਿੰਨੀਆਂ ਆਪਣੀਆਂ ਪੰਜਾਬ ਦੀਆਂ ਆਪਣੇ ਪਿੰਡਾਂ ਦੀਆਂ ਜਿਹੜੀਆਂ ਜ਼ਮੀਨਾਂ ਕੱਟੀਆਂ ਨੇਗੀਆਂ, ਉਹ ਜ਼ਮੀਨਾਂ ਤਾਂ ਆਪਣੇ ਵਾਹਣਾਂ ਦੇ ਵਿੱਚੋਂ ਕੱਟੀਆਂ, ਸਾਰੀਆਂ ਕਾਰਪੋਰੇਟ ਹੱਥਾਂ ਦੇ ਘਰਾਣਿਆਂ ਦੇ ਵਿੱਚ ਇਹ ਵਗ ਜਾਣਗੀਆਂ। ਉਹਨਾਂ ਨੇ ਆਪ ਦੇ ਮੁਤਾਬਕ, ਕੋਈ ਨਹੀਂ ਕਹਿੰਦਾ ਕਾ ਮਤਲਬ ਕਿ ਫੈਕਟਰੀ ਵਾਲਾ ਜਾਂ ਕੋਈ ਵੀ ਵੀ ਜਿਹੜੇ ਨੇ ਠੇਕੇ ਤੇ ਲੈ ਲਿਆ ਸਿਸਟਮ ਵੀ ਮੈਨੂੰ ਘਾਟਾ ਪਵੇ, ਉਹਨੇ ਘਾਟਾ ਨਹੀਂ ਪੈਣਾ। ਉਹਨੇ ਜਿਵੇਂ ਜਿਹੋ ਜਿਹਾ ਤੁਸੀਂ ਉਹੋ ਜਿਹੀਆਂ ਸਤਰੀਆਂ ਲਾ ਦੇਣੀਆਂ ਨੇਗੀਆਂ, ਜੇ ਜਿੰਨੇ ਤੁਸੀਂ ਪੈਸੇ ਪਵਾਇਆ ਕਰੋਗੇ, ਨਾਲ ਦੀ ਨਾਲ ਜਿਵੇਂ ਆਪਣਾ ਸਿਮ ਦੀ ਵੈਲਿਡਿਟੀ ਖਤਮ ਹੋ ਜਾਂਦੀ ਹੈ, ਉਵੇਂ ਜੁਕਰੀ ਆਪਣੀ ਲਾਈਟ ਹੈਗੀ ਜਿਹੜੀ ਉਹ ਖਤਮ ਹੋ ਜੂਗੀ। ਜਿਹੜਾ ਕੋਈ ਇਹਦੇ ਵਿੱਚ ਇਹ ਵੀ ਹੈਗਾ, ਜਦੋਂ ਕੋਈ ਬਿਜਲੀ ਦਾ ਕੋਈ ਖੰਭਾ ਟੁੱਟੂਗਾ, ਕੋਈ ਤਾਰ ਖਰਾਬ ਹੋਊਗੀ, ਉਹਦਾ ਸਾਰਾ ਖਰਚਾ ਵੀ ਉਹ ਕਸਟਮਰ ਦੇ ਉੱਤੇ, ਉਹ ਵੀ ਆਪਣੇ ਦੇ ਉੱਤੇ ਪੈਣਾ ਹੈਗਾ। ਇਹ ਗੱਲ ਨੂੰ ਸੰਜੀਦਗੀ ਦੇ ਨਾਲ ਪੂਰਾ ਸੋਚਿਓ ਤੇ ਇਹ ਆਪਾਂ ਲਾਗੂ ਨਹੀਂ ਹੋਣ ਦੇਣੀ। ਅਸੀਂ ਇਹਦਾ ਸਖਤ ਸ਼ਬਦਾਂ ਦੇ ਵਿੱਚ ਵਿਰੋਧ ਕਰਦੇ ਹਾਂ ਜਿਸ ਪੰਜਾਬ ਸਰਕਾਰ ਕਰ ਰਹੀ ਹੈ। ਬੇਸ਼ੱਕ ਪੰਜਾਬ ਸਰਕਾਰ ਵੀ ਮੱਤਾ ਇਹਨਾਂ ਦਾ ਵੀ ਭਾਗੀਦਾਰ ਨੇਗੇ ਤੇ ਸੈਂਟਰ ਗਵਰਨਮੈਂਟ ਵੀ ਹੈ, ਤੇ ਇਹਦਾ ਅਸੀਂ ਸਖਤ ਵਿਰੋਧ ਕਰਦੇ ਹਾਂ। ਇਹ ਅਸੀਂ ਇਹੋ ਜਿਹੀਆਂ ਚੀਜ਼ਾਂ ਇਹ ਨਹੀਂ ਲੱਗਣ ਦਿੰਦੇ ਤੇ ਅਸੀਂ ਆਪਦਾ ਇੱਕ ਮੁੱਠਤਾ ਹੋ ਕੇ ਆਪਾਂ ਪਿੰਡਾਂ ਦੇ ਵਿੱਚੋਂ ਆਪਾਂ ਸਾਰੇ ਜਿੱਥੇ ਵੀ ਸੰਘਰਸ਼ ਕਰਨਾ ਪਿਆ ਇਸ ਦਾ ਬਿਗਲ ਵਜਾਵਾਂਗੇ। ਦੋਸਤੋ, ਸਾਡੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਸਾਡੇ ਪੇਜ ਨੂੰ ਫੋਲੋ ਕਰਿਓ। ਸਾਡੇ ਵਿਚਾਰ ਤੁਹਾਨੂੰ ਇਹ ਵਧੀਆ ਲੱਗੇ ਤਾਂ ਸਾਡੀ ਆਪਦੇ ਕੀਮਤੀ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਦੇਣੇ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਸਾਰਿਆਂ ਦੇ ਭਲੇ ਦੇ ਲਈ ਆ। ਆਪਾਂ ਸਾਰੇ ਇੱਕ ਮੰਚ ਤੇ ਇਕੱਠੇ ਹੋ ਕੇ ਆਪਾਂ ਨੂੰ ਸਾਰਿਆਂ ਨੂੰ ਇਹ ਚੱਲਣਾ ਪੈਣਾ ਹੈਗਾ। ਇਹਦੇ ਵਿੱਚ ਗਰੀਬ ਵੀ ਰਗੜਿਆ ਜਾਊ, ਇਹਦੇ ਵਿੱਚ ਜਿੰਨੇ ਵੀ ਹੈ ਵਰਗ ਨੇ ਸਾਰਿਆਂ ਨੇ ਰਗੜੇ ਜਾਣਾ, ਗਰੀਬ ਅਮੀਰ ਇਹਦੇ ਵਿੱਚ ਸਾਰੇ ਹੀ ਆ ਗਏ ਜਿੰਨੇ ਵੀ ਆਪਾਂ ਵਿੱਚ ਹੀ ਸਾਰੀਆਂ ਆਪਣੀਆਂ। ਲਾਈਟ ਦੀ ਦੇਖੋ ਇੰਨੀ ਵਰਤੋਂ ਹੋ ਗਈ, ਲਾਈਟ ਵੀ ਇੱਕ ਆਪਣਾ ਅੰਗ ਬਣ ਗਿਆ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈਗੀ।